U S A ਰਹਿੰਦੇ ਪੰਜਾਬੀ ਨੌਜਵਾਨ ਦੇ ਨਾਲ ਜੋ ਹੋਇਆ ਸੁਣ ਕੇ ਰੂਹ ਕੰਬ ਜਾਊਗੀ, ਕਿਉਂਕਿ ਇਸ ਪੰਜਾਬੀ ਨੌਜਵਾਨ ਦੇ ਮਾਪਿਆਂ ਨੇ ਬਹੁਤ ਸਾਰੀਆਂ ਆਸਾਂ ਉਮੀਦਾਂ ਲਾਈਆਂ ਸੀ ਕਿ ਸਾਡਾ ਪੁੱਤ ਬਾਹਰੋਂ ਆਊਗਾ, ਉਸ ਦਾ ਚਾਈਂ ਚਾਈਂ ਵਿਆਹ ਕਰਾਂਗੇ, ਕਿਉਂਕਿ ਪਿਛਲੇ ਅੱਠ ਸਾਲਾਂ ਤੋਂ ਇਹ ਨੌਜਵਾਨ ਯੂ ਐਸ ਏ ਦੇ ਪੋਰਟਲੈਂਡ ਸ਼ਹਿਰ ਦੇ ਵਿੱਚ ਰਹਿ ਕੇ ਕੰਮ ਕਰਦਾ ਸੀ। ਕੰਮ ਕਰਦੇ ਕਰਦੇ ਨੇ ਆਪਣਾ ਕਾਰੋਬਾਰ ਖੋਲ੍ਹ ਲਿਆ ਸੀ, ਜਿਸ ਦੇ ਬਾਅਦ ਮਾਪਿਆਂ ਨੂੰ ਬਹੁਤ ਹੀ ਜ਼ਿਆਦਾ ਮਾਣ ਸੀ ਆਪਣੇ ਪੁੱਤ ਤੇ ਤੇ ਉਸ ਦੇ ਲਈ ਕੁੜੀ ਦੇਖ ਰੱਖੀ ਸੀ ਵਿਆਹ ਦੇ ਲਈ ਤੇ ਜਲਦ ਹੀ ਉਸਨੇ ਇੰਡੀਆ ਵਾਪਸ ਆਉਣਾ ਸੀਗਾ। ਪਰ ਰਾਤ ਨੂੰ ਇੱਕ ਦਿਨ ਇਹ ਨੌਜਵਾਨ ਆਪਣੇ ਮਾਪਿਆਂ ਦੇ ਨਾਲ ਗੱਲ ਕਰਕੇ ਸੌਂ ਜਾਂਦਾ ਆ। ਉਸ ਦੇ ਬਾਅਦ ਦੂਏ ਦਿਨ ਮਾਪਿਆਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪੁੱਤ ਦੀ ਮੌਤ ਹੋ ਚੁੱਕੀ ਆ, ਤਾਂ ਪਰਿਵਾਰ ਦੇ ਵਿੱਚ ਸੱਥਰ ਵਿਛ ਜਾਂਦੇ ਨੇ। ਇਹ ਜੋ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਸ ਦੇ ਪਰਿਵਾਰ ਦੀਆਂ ਤਸਵੀਰਾਂ ਨੇ, ਜਿੱਥੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ, ਪਿਓ ਦਾ ਰੋ ਰੋ ਕੇ ਬੁਰਾ ਹਾਲ ਆ, ਭੈਣਾਂ ਦਾ, ਸਾਰੇ ਟੱਬਰ ਦਾ, ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਇਹ ਸੋਹਣਾ ਸੁਨੱਖਾ ਨੌਜਵਾਨ ਤੁਸੀਂ ਜੋ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਨੌਜਵਾਨ ਨੇ ਵਾਪਸ ਇੰਡੀਆ ਆਉਣਾ ਸੀਗਾ ਤੇ ਪਰਿਵਾਰ ਨੇ ਇਸ ਦਾ ਵਿਆਹ ਕਰਨਾ ਸੀ। ਪਰ ਜਦੋਂ ਪਰਿਵਾਰ ਦੇ ਨਾਲ ਰਾਤ ਨੂੰ ਫੋਨ ਦੇ ਉੱਤੇ ਗੱਲ ਹੁੰਦੀ ਆ, ਤਾਂ ਉਸ ਦੇ ਬਾਅਦ ਇਹ ਨੌਜਵਾਨ ਨੂੰ ਸਾਇਲੈਂਟ ਅਟੈਕ ਆ ਜਾਂਦਾ ਆ। ਇਸ ਦਾ ਦੋਸਤ ਜੋ ਨਾਲ ਰਹਿ ਰਿਹਾ ਹੁੰਦਾ ਆ, ਉਹ ਇੱਕ ਵਾਰ ਤਾਂ ਵਾਸ਼ਰੂਮ ਵਗੈਰਾ ਜਾਂਦਾ ਆ, ਪਰ ਜਦੋਂ ਵਾਪਸ ਆਉਂਦਾ ਆ, ਉਹ ਆ ਕੇ ਕਈ ਵਾਰ ਇਸ ਨੌਜਵਾਨ ਨੂੰ ਹਲੂਣਦਾ ਆ, ਕਈ ਵਾਰ ਉਸ ਨੂੰ ਕਹਿੰਦਾ ਕਿ ਭਾਈ ਉੱਠ ਖੜ੍ਹ, ਕੀ ਗੱਲ ਹੋ ਗਈ, ਤੂੰ ਬੋਲਦਾ ਕਿਉਂ ਨਹੀਂ? ਪਰ ਅਜੇਪਾਲ ਸਿੰਘ ਗਿੱਲ ਨਾਂ ਦਾ ਇਹ ਨੌਜਵਾਨ ਜਿਹੜਾ ਅ, ਪੱਕੀ ਨੀਂਦ ਸੌਂ ਗਿਆ, ਜਿਹੜਾ ਦੁਬਾਰਾ ਉੱਠ ਹੀ ਨਹੀਂ ਸਕਿਆ ਤੇ ਜਦੋਂ ਡਾਕਟਰਾਂ ਕੋਲ ਇਸ ਨੂੰ ਲਿਜਾਇਆ ਜਾਂਦਾ ਹੈ ਤਾਂ ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਜਿਸ ਦੇ ਬਾਅਦ ਜਦੋਂ ਇਹ ਨੌਜਵਾਨ, ਉਸ ਦਾ ਜਿਹੜਾ ਦੋਸਤ ਹੈ, ਉਹ ਪਰਿਵਾਰ ਦੇ ਵਿੱਚ ਫੋਨ ਕਰਕੇ ਦੱਸਦਾ ਕਿ ਤੁਹਾਡੇ ਮੁੰਡੇ ਨਾਲ ਅਜਿਹਾ ਭਾਣਾ ਵਾਪਰ ਗਿਆ, ਤਾਂ ਪਿਓ ਦੇ ਕੋਲੋਂ ਹੁਣ ਬੋਲਿਆ ਵੀ ਨਹੀਂ ਜਾ ਰਿਹਾ, ਕਿਉਂਕਿ ਸਭ ਕੁਝ ਉੱਜੜ ਗਿਆ, ਸਭ ਕੁਝ ਤਬਾਹ ਹੋ ਗਿਆ। ਚੜ੍ਹਦੀ ਉਮਰ ਦਾ ਇਹ ਨੌਜਵਾਨ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਿਆ। ਤਾਂ ਪਿਓ ਦੇ ਦਰਦਨਾਕ ਬੋਲ ਸੁਣੋ, ਕੀ ਕਹਿਣਾ ਹੈ ਪਿਓ ਦਾ।
ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ ਨੌਂ ਕੁ ਵਜੇ ਨਾਲ ਇਹ ਆਪਣੇ ਘਰ ਆਏ ਆ। ਹਾਂਜੀ, ਚਾਰ ਜਾਣੇ ਸੀਗੇ ਜਿਹੜੇ ਇੱਕ ਇਹ ਕਮਰੇ ਦੇ ਵਿੱਚ ਰਹਿੰਦੇ ਸੀ। ਆਣ ਕੇ ਰੋਜ਼ਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਧਾ ਆ, ਰਸ- ਆਪਣੇ ਡਿਨਰ ਕੀਤਾ ਆ ਕਰਕੇ ਤੇ ਕੋਈ ਕਰੀਬ ਗਿਆਰਾਂ ਕੁ ਵਜੇ ਦੇ ਨਾਲ ਇਹ ਮਤਲਬ ਸੁੱਤੇ ਨੇ। ਬਾਰਾਂ ਵਜੇ ਤੱਕ, ਗਿਆਰਾਂ ਵਜੇ ਤੱਕ ਇਹ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ। ਹਾਂਜੀ, ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ ਬਾਰਾਂ ਕੁ ਵਜੇ ਦੇ ਨਾਲ ਆਪਾਂ ਸੁੱਤੇ ਆ। ਉਸ ਤੋਂ ਬਾਅਦ ਸੌਂ ਗਏ ਨੇ। ਚਾਰ ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਆ ਉਹ ਬਾਥਰੂਮ ਵਾਸਤੇ ਉੱਠਿਆ ਆ।
ਜਦੋਂ ਉੱਠਿਆ ਤੇ ਉਦੋਂ ਉਹਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੇਪਾਲ, ਇਹਦੀ ਬਾਂਹ ਜਿਹੜੀ ਆ ਇਸ ਤਰ੍ਹਾਂ ਥੱਲੇ ਲਮਕੀ ਆ। ਤੇ ਉਹਨੇ ਉਹਨੂੰ ਬਾਂਹ ਚੁੱਕ ਕੇ ਤੇ ਜਦੋਂ ਬਾਂਹ ਉੱਤੇ ਰੱਖੀ ਆ, ਉਹਨੂੰ ਸ਼ੱਕ ਪਿਆ ਕਿ ਬਾਂਹ ਦੀ ਹਰਕਤ ਨਹੀਂ ਕੋਈ ਵੀ ਹੈਗੀ। ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਆ, ਹਿਲਾ ਕੇ ਇਹਨੂੰ ਆਵਾਜ਼ਾਂ ਮਾਰੀਆਂ ਨੇ, ਅੱਗੋਂ ਨਾ ਕੋਈ ਆਵਾਜ਼ ਆਈ ਆ ਤੇ ਨਾ ਇਹਨੇ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ। ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਉਠਾ ਕੇ ਦੱਸਿਆ ਵੀ ਅਜੇਪਾਲ ਆਵਾਜ਼ ਨਹੀਂ ਦੇ ਰਿਹਾ, ਪਤਾ ਨਹੀਂ ਕੀ ਗੱਲ ਆ। ਉਹ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜਿਹੜੀ ਉਹ ਰਿਪੋਰਟ ਕੀਤੀ ਆ ਤੇ ਕੋਈ ਬਾਰਾਂ ਕੁ ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ। ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਹੁੰਦੀ ਆ, ਟਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ ਡੇਢ ਘੰਟਾ ਲਾ ਕੇ ਪੂਰਾ ਕੀਤਾ। ਲੇਕਿਨ ਉਹ ਬਾਅਦ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ ਕਿ ਨਹੀਂ, ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ।